ਜਦੋਂ ਵੀ ਗੱਲ ਨੌਜਵਾਨੀ ਦੀ ਛਿੜਦੀ ਹੈ ਤਾਂ ਅਕਸਰ ਇਹ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਜੋ ਅੱਜ ਕੱਲ੍ਹ ਦੀ ਜਵਾਨੀ ਹੈ ਉਹ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ। ਪਰ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਤਸਵੀਰ ਰੱਖਾਂਗੇ ਜੋ ਤੁਹਾਡਾ ਇਹ ਨਜ਼ਰੀਆ ਇਸ ਨੂੰ ਬਦਲ ਕੇ ਰੱਖ ਦੇਵੇਗੀ।
ਦੇਖੋ ਸਰ, ਜ਼ਿਆਦਾ ਪਤਲਾ ਵੀ ਹੈ ਉਹ ਵੀ ਨਹੀਂ ਉਹ ਕਰਦੇ ਅਸੀਂ, ਜ਼ਿਆਦਾ ਭਾਰਾ ਉਹ ਵੀ, ਜੇ ਕੁਆਲਿਟੀ ਉਹਦੀ ਮਸਲ ਦੇ ਵਿੱਚ ਹੈ ਨਾ, ਉਸ ਰਿਕਾਰਡਿੰਗ ਉਹਦੇ weight ਦੇ ਰਿਕਾਰਡਿੰਗ ਅਸੀਂ ਉਹਨੂੰ ਦੇਖਦੇ ਹਾਂ ਕਿ ਸਾਨੂੰ ਲੱਗਦਾ ਕਿਸੇ ਕਮੀ ਹੈ, ਅਸੀਂ ਆਪਣੇ ਚੀਫ ਜੱਜ ਤੋਂ ਅਸੀਂ ਸਲਾਹ ਲੈਂਦੇ ਸਾਰਿਆਂ ਤੋਂ।
ਸੁਣਨ ਨੂੰ ਮਿਲਦਾ ਹੈ ਕਿ ਇਹਦੇ ਵਿੱਚ ਵਾਟਰ ਜ਼ਿਆਦਾ ਦਿਖ ਰਿਹਾ ਜਾਂ ਪਾਣੀ ਦੀ, ਉਹ ਚੀਜ਼ ਕਿਵੇਂ ਪਹਿਚਾਣ ਹੁੰਦੀ ਹੈ?
देखो, पता क्या होता है, जिसका बॉडी में क्वालिटी होती है ना, वो बिल्कुल फ्रंट में जैसे भी लाइट बॉडी को फ्लेक्स करती है तो उसी टाइम मसल की शार्पनेस वो पता लग जाती है।
मैं उनको ये कहना चाहती हूँ कि एक महिला है जो अपना परिवार का और सबका ध्यान रखती है, तो सबसे पहले उसकी Health बहुत ज़रूरी है, तभी वो अपने परिवार की Health का ध्यान रख सकती है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਤੁਹਾਡੇ ਨਾਲ ਲਾਡੀ ਲਵੀ। ਜਦੋਂ ਵੀ ਗੱਲ ਨੌਜਵਾਨੀ ਦੀ ਛਿੜਦੀ ਹੈ ਤਾਂ ਅਕਸਰ ਇਹ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਜੋ ਅੱਜ ਕੱਲ੍ਹ ਦੀ ਜਵਾਨੀ ਹੈ ਉਹ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ। ਪਰ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਤਸਵੀਰ ਰੱਖਾਂਗੇ ਜੋ ਤੁਹਾਡਾ ਇਹ ਨਜ਼ਰੀਆ ਇਸ ਨੂੰ ਬਦਲ ਕੇ ਰੱਖ ਦੇਵੇਗੀ। ਜੀ ਹਾਂ, ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ, ਜਿੱਥੇ ਬਾਡੀ ਬਿਲਡਿੰਗ ਦੀ ਸਟੇਜ ਸਜੀ ਹੋਈ ਹੈ ਤੇ ਇੱਥੇ ਬੜੇ ਨੌਜਵਾਨ ਪਹੁੰਚੇ ਨੇ, ਫੌਲਾਦ ਵਰਗੀਆਂ ਬਾਡੀਆਂ ਲੈ ਕੇ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਨੇ ਇਹ ਬਾਡੀ ਕਿਵੇਂ ਬਣਾਈ, ਇਸ ਮੁਕਾਮ ਤੱਕ ਕਿਵੇਂ ਪਹੁੰਚੇ। ਚਲੋ ਚੱਲਦੇ ਹਾਂ। ਜਿਵੇਂ ਕਿ ਹੁਣ ਤੱਕ ਤੁਸੀਂ ਨੇ ਦੇਖਿਆ ਕਿ ਵੱਖ-ਵੱਖ ਕੈਟਾਗਰੀਆਂ ਦੇ ਮੁਕਾਬਲੇ ਹੋ ਰਹੇ ਨੇ, ਪਰ ਇੱਕ ਨਾਰਮਲ ਬੰਦੇ ਲਈ ਇਹ ਸਮਝਣਾ ਬੜਾ ਔਖਾ ਹੈ ਕਿ ਇੱਕ ਟਾਈਮ ਸਟੇਜ ਦੇ ਉੱਤੇ 30 ਤੋਂ 35 ਐਥਲੀਟ ਹੁੰਦੇ ਆ, ਸਭ ਇੱਕੋ ਜਿਹੇ ਦਿਖਦੇ ਆ, ਪਰ ਨਾਰਮਲ ਬੰਦਾ ਇਹ ਚੀਜ਼ ਨਹੀਂ ਸਮਝ ਪਾਉਂਦਾ ਕਿ ਉਸਨੂੰ ਵਿਨਰ ਕਿਵੇਂ ਕੱਢਿਆ ਜਾਂਦਾ। ਤਾਂ ਆਪਾਂ ਜੱਜਿਸ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਸਮਝਦੇ ਹਾਂ ਕਿ ਉਹ ਇੱਕ ਐਥਲੀਟ ਨੂੰ ਕਿਸ ਮਾਪਦੰਡ ਦੇ ਵਿੱਚ ਮਾਪਦੇ ਨੇ ਤਾਂ ਕਿ ਜੋ ਉਹ ਪ੍ਰੋਪਰਲੀ ਜੋ ਟੌਪ 5 ਨੇ ਉਹਨਾਂ ਚੋਂ ਵਿਨਰ ਕੱਢਦੇ ਨੇ।
ਇਹਦੇ ਵਿੱਚ ਸਰ ਸਾਡਾ ਜਿਹੜਾ ਕੈਟਾਗਰੀ ਹੈਗਾ ਮਸਲ ਨੂੰ ਨਿਚੋੜ ਕੇ ਕੱਢਣਾ ਬੋਡੀ ਬਿਲਡਰ ਨੂੰ ਵੀ, ਜ਼ਰੂਰੀ ਨਹੀਂ ਕਿ ਬਹੁਤ ਵੱਡਾ ਦੇਖਣ ਵਾਲੇ ਨੂੰ ਤਕੜਾ ਲੱਗ ਰਿਹਾ ਤੇ ਉਹ ਵਿਨਰ ਬਣੂਗਾ, ਨਹੀਂ। ਇਹਦੇ ਵਿੱਚ ਕੁਆਲਿਟੀ ਵਾਈਜ਼ ਅਸੀਂ ਉਹਨੂੰ ਸਿਲੈਕਟ ਕਰਦੇ ਹਾਂ, ਉਹਦੀ back muscle, front bicep size, muscle quality, ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਉਹਦੇ ਵਿੱਚ ਅਸੀਂ ਉਹਨੂੰ ਚੈਂਪੀਅਨ ਬਣਾਉਂਦੇ ਹਾਂ।
ਵੀ ਮਤਲਬ ਇਹ ਨਹੀਂ ਮੈਟਰ ਕਰਦਾ ਕਿ ਜੇਕਰ ਐਥਲੀਟ ਇੱਕ ਬਹੁਤ ਵੱਡਾ ਦਿਖ ਰਿਹਾ ਜਾਂ ਇੱਕ ਪਤਲਾ ਹੈ, ਮੇਨ ਗੱਲ ਉਹਦੀ ਸ਼ਾਰਪਨੈਸ ਦੇ।
ਦੇਖੋ ਸਰ, ਜ਼ਿਆਦਾ ਪਤਲਾ ਵੀ ਹੈ ਉਹ ਵੀ ਨਹੀਂ ਉਹ ਕਰਦੇ ਅਸੀਂ, ਜ਼ਿਆਦਾ ਭਾਰਾ ਉਹ ਵੀ, ਜੇ ਕੁਆਲਿਟੀ ਉਹਦੀ ਮਸਲ ਦੇ ਵਿੱਚ ਹੈ ਨਾ, ਉਸ ਰਿਕਾਰਡਿੰਗ ਉਹਦੇ weight ਦੇ ਰਿਕਾਰਡਿੰਗ ਅਸੀਂ ਉਹਨੂੰ ਦੇਖ ਰਹੇ ਹਾਂ। ਕਈ ਵਾਰੀ ਕੀ ਹੁੰਦਾ, ਸਾਡਾ ਬਾਈਸੈਪ ਬਹੁਤ ਤਕੜਾ ਹੁੰਦਾ ਹੈ ਨਾ, ਬਟ ਉਹਦੇ ਥਾਈ ਜੋ ਜ਼ੀਰੋ ਹੁੰਦੇ ਆ, ਉਹਦੇ ਆਪਣੇ ਆਪ ਤੋਂ ਹੀ ਕੱਟਿਆ ਜਾਂਦਾ ਹੈ ਨਾ, ਉਹਦੀ ਆਪਣੇ ਆਪ ਨਾਲ ਸਿਮਟਰੀ ਨਹੀਂ ਬਣ ਰਹੀ ਹੈਗੀ। ਤਾਂ ਉਸ ਚੀਜ਼ ਨੂੰ ਦੇਖਦੇ ਹਾਂ ਕਿ ਉਹ ਜਦੋਂ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੇ ਪੋਚ ਉਹਦੇ ਹੈ, ਉਹ ਕੁਆਲਿਟੀ ਵਾਈਜ਼ ਹੈਗੇ ਆ, ਬੈਸਟ ਹੈਗੇ। ਅਸੀਂ ਉਹਨਾਂ ਨੂੰ ਦੇਖ ਕੇ ਆਪਣੀ ਜੱਜਿੰਗ, ਸਾਡੀ ਸਾਰੀ ਟੀਮ ਜਿੰਨੇ ਵੀ ਕੁਆਲੀਫਾਈਡ ਜੱਜ ਹੈ, ਉਹਨਾਂ ਨੂੰ ਦੇਖ ਕੇ ਅਸੀਂ ਅੱਗੇ ਰੱਖੇ ਦੇ। ਉਹਦੇ ਵਿੱਚ ਸਾਡਾ ਜਿਹੜੇ ਮੇਨ ਜਿਊਰੀ ਜੱਜ ਆ ਜਾਂਦੇ, ਜਿੱਦਾਂ ਸੂਰੀਵਾਨ ਜੀ, ਜੇ ਸਾਨੂੰ ਲੱਗਦਾ ਕਿਸੇ ਕਮੀ ਹੈ, ਅਸੀਂ ਆਪਣੇ ਚੀਫ ਜੱਜ ਤੋਂ ਅਸੀਂ ਸਲਾਹ ਲੈਂਦੇ ਸਾਰਿਆਂ ਤੋਂ, ਫਿਰ ਉਹਨੂੰ ਕਰਦੇ ਹਾਂ।
ਸਰ ਨਾ ਇੱਕ ਸੁਣਨ ਨੂੰ ਮਿਲਦਾ ਹੈ ਕਿ ਇਹਦੇ ਵਿੱਚ ਵਾਟਰ ਜ਼ਿਆਦਾ ਦਿਖ ਰਿਹਾ ਜਾਂ ਪਾਣੀ ਦੀ, ਉਹ ਚੀਜ਼ ਕਿਵੇਂ ਪਹਿਚਾਣ ਹੁੰਦੀ ਹੈ?
One athlete in this category, Mr. Vijay Kumar.
देखो, पता क्या पता है, जिसका बॉडी में क्वालिटी होती है ना, वो बिल्कुल फ्रंट में जैसे भी लाइट बॉडी को फ्लेक्स करती है तो उसी टाइम मसल की शार्पनेस वो पता लग जाती है।
ਓਕੇ।
और रही दूसरी बात ये है, क्योंकि इसमें 7 कंपलसरी पोज बनाए गए हैं, उसका मतलब यही है अगर कोई हमें लगता भी दो बराबर के फाइटर हैं, बराबर की फाइट है दोनों के, पूरे ऊपर से नीचे से, तो हमें बराबर कंपैरिजन करा रहे हैं हम उनको। कंपैरिजन में हम उनका 7 कंपलसरी पोज से एक एक पोज के साथ उनको कंपेयर करते हैं, फिर हमें उसको आसानी से हम जज कर सकते हैं भी ये इसका ये मसल मास और या इसका बॉडी की शार्पनेस या इसके मसल की क्वालिटी जैसी भी।
ਸਰ, ਕੁਛ ਦੇਖਿਆ ਹੋਣਾ ਕਿਹੜੇ ਮੁੰਡੇ ਇਸ ਟਾਈਮ ਤਿਆਰੀ ਕਰ ਰਹੇ ਨੇ ਜਾਂ stage 'ਤੇ ਆਉਣ ਲਈ, ਤਾਂ ਉਹਨਾਂ ਨੂੰ ਪਹਿਲਾਂ ਕੀ ਇੱਕ ਮਤਲਬ ਕੀ ਤਿਆਰੀ ਕਰ ਲੈਣੀ ਚਾਹੀਦੀ ਹੈ ਜਾਂ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
Last and final call in this category below 75 weight category stage पर है विजय कुमार।
देखो, सबसे पहले क्या है, बॉडी बिल्डिंग में ना मसल क्वालिटी की वैल्यू है और एक दूसरा बॉडी की सिमेट्री, बॉडी ना प्रोपोर्शनल होनी चाहिए।
आपके पास 2 मिनट है स्टेज पर आने के लिए, उसके बाद आप एबसेंट मार्क कर दिए जाओगे। विजय कुमार या उसका कोई सहयोगी अगर हमारी बात सुन पा रहा है।
ਕੀ ਇਹ ਸਿਰਫ ਪੈਸੇ ਵਾਲੇ ਦੀ ਖੇਡ ਹੈ ਜਾਂ ਇੱਕ ਇਹ ਵਿਹਲਿਆਂ ਦਾ ਕੰਮ ਹੈ? ਕੁਛ ਕਿਹਾ ਜਾਂਦਾ ਨਾ ਆਪਣੇ ਇੱਕ ਇਹ।
ਸਰ, ਇਹ ਜਿਹੜੀ ਗੇਮ ਹੈ ਨਾ ਸਾਡੀ ਬੋਡੀ ਬਿਲਡਿੰਗ ਦੀ, ਜਿਹੜੀ ਜਿੰਮ ਤੋਂ ਰਿਲੇਟਡ ਹੁੰਦਾ, ਸਭ ਤੋਂ ਵੱਡੀ ਗੇਮ ਤੇ ਜਿੰਮ ਹੈ ਪਹਿਲੇ, ਹਨਾ। ਹਰ ਇੱਕ ਕੋਈ ਵੀ ਐਥਲੀਟ ਹੈ, ਕਿੱਥੋਂ ਵੀ ਜਿਹੜਾ ਮਰਜ਼ੀ ਕੁਝ ਕਰ ਲੇ, ਉਹ ਜਿੰਮ ਤੋਂ ਤਿਆਰ ਹੋ ਕੇ ਨਿਕਲਦਾ। ਉਸ ਤੋਂ ਬਾਅਦ ਉਹ ਆਪਣੀ ਗੇਮ ਚੁਣਦਾ, ਕੋਈ ਬੋਡੀ ਬਿਲਡਿੰਗ ਚੁਣ ਲੈਂਦਾ, ਕੋਈ ਕਬੱਡੀ ਚੁਣ ਲੈਂਦਾ। ਕਿਸੇ ਨੂੰ ਵੀ ਹਰ ਇੱਕ ਪਹਿਲੇ ਤਾਂ ਅਸੀਂ ਰੈਫਰ ਕਰਾਂਗੇ ਹਰੇਕ ਬੰਦੇ ਨੂੰ ਨਸ਼ੇ ਤੋਂ ਹਟ ਕੇ ਜਿੰਮ ਵੱਲ ਆਓ, ਜਿੰਮ ਦੇ ਵਿੱਚ ਆਪਣੀ ਗੇਮ ਨੂੰ ਪ੍ਰਮੋਟ ਕਰੋ, ਜੋ ਵੀ ਹੋਊਗਾ ਵਧੀਆ ਆਪਣਾ ਰਿਜ਼ਲਟ ਪਾਊਗਾ।
देखो, ये है, ये जुनून की गेम है, इसमें मैटर नहीं करता पैसा। देखो, पैसा तो लगता ही है, बहुत सारे बच्चे इतनी मेहनत करते हैं, वो जिमों में ट्रेनर लग के पर्सनल ट्रेनिंग लेके मतलब इस तरीके से भी तो तैयारी करते हैं, पैसा सेव करते हैं वो लोग, अपने और एक्स्ट्रा के एक्सपेंस कम करते हैं, अपनी बॉडी भी लगाते हैं। देखो, ये जुनून की गेम है, ज़रूरी नहीं है पैसा। ये बॉडी बिल्डिंग ऐसी गेम नहीं है अभी जिसके पास पैसा है वही बॉडी बिल्डर बनेगा, नहीं। बॉडी बिल्डर तो वैसे ही मीडियम कैटेगरी के लोगों की गेम है। आज तक जितने भी बॉडी बिल्डर हैं, चाहे प्रेमचंद डेगरा जी हैं, देखो ये सारे लोग ग्राउंड लेवल के आए हैं, क्योंकि ये तो टारगेट मतलब जिसको डेडिकेशन और जुनून है, जिसको ने एक अपना एम बना लिया यार मैंने स्पोर्ट्स करनी है, वो लोग अपने फाइनेंस का भी इंतजाम करते हैं, इनकम सोर्स भी बनाते हैं, तो मेहनत करते हैं। जिम वाले सारे मीडियम कैटेगरी के लोग हैं, सब बॉडी बिल्डर हैं, वो सब medium category. Sir, sports overall India में देख लो, स्पोर्ट्स सभी मीडियम कैटेगरी के लोग करते हैं, क्योंकि ये तो मेहनत और जुनून की गेम है सारे।
ਕਿ ਮੁੰਡਿਆਂ ਦੇ ਨਾਲ ਨਾਲ ਇਸ ਵਾਰ ਕੁੜੀਆਂ ਵੀ ਇਸ ਦੇ ਵਿੱਚ ਭਾਗ ਲੈ ਰਹੀਆਂ ਨੇ। ਆਪਣੇ ਨਾਲ ਇੱਕ ਮਹਿਲਾ ਜੱਜ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ।
आगे वाले आने वाले टाइम में जो और भी ज़्यादा पार्टिसिपेट हमें फीमेल्स की तरफ से देखने को मिलेंगे और मैं सल्यूट करती हूँ उन फीमेल्स को जो ऑलरेडी ही करेज करके स्टेज पे आ रही हैं और उनको मेरी तरफ से बेस्ट विशेज़ है।
इक्वल डिस्टेंस हो जाइए, थोड़ा राइट साइड हो जाइए, थोड़ा पीछे हो जाइए, थोड़ा राइट साइड हो जाइए।
ਮੈਮ, ਦੇਖਿਆ ਜਾਂਦਾ ਹੈ ਕਿ जो औरत होती है ना, वो अपनी Health को पूरी फैमिली के बाद अपने आप को सब में लास्ट में रखती है।
सभी बॉडी बिल्डर्स एक साथ, जजेस please count, compulsory poses, front double biceps,
जो घर पे महिला हैं, जो सिर्फ अपना घर का काम करती हैं, उनको कुछ कहना चाहते हो?
मैं उनको ये कहना चाहती हूँ कि एक महिला है जो अपना परिवार का और सबका ध्यान रखती है, तो सबसे पहले उसकी Health बहुत ज़रूरी है, तभी वो अपने परिवार की Health का ध्यान रख सकती है।
flex,
इसलिए जो है महिलाओं को भी टाइम निकाल के वो जिम Join करें अगर इन पार्टिसिपेशन नहीं करना है, लेकिन एटलीस्ट अपनी सेहत का पूरी तरह से ध्यान रखें, तभी एक स्टेप वो इस तरह बढ़ेंगी तो आगे अपने आप ही मोटिवेशन फिर आ जाती है।
relax. Front lat spread reset thigh.
Thank you ma'am, thank you.
ji, thank.
ਅਸੀਂ ਸੋਚਿਆ ਕਿ ਕਿਉਂ ਨਾ ਆਪਾਂ ਬੈਕ ਸਟੇਜ ਜਾ ਕੇ ਦੇਖੀਏ ਕਿ ਐਥਲੀਟ ਇਹ ਤਿਆਰ ਕਿਵੇਂ ਹੁੰਦੇ ਨੇ ਜਾਂ ਇਹ ਤੋਂ ਪਹਿਲਾਂ ਇਹਨਾਂ ਦੀ ਕੀ ਤਿਆਰੀ ਹੁੰਦੀ ਹੈ ਜੋ ਇਸ ਕੰਡੀਸ਼ਨ ਦੇ ਉੱਪਰ ਇਹ ਸਟੇਜ ਦੇ ਉੱਤੇ ਆਉਂਦੇ ਨੇ। ਚਲੋ ਮੇਰੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹਨਾਂ ਨੂੰ ਤਿਆਰ ਕਰ ਰਹੇ ਹੋ ਜੀ, ਇਹ ਜੋ ਪਹਿਲਾਂ ਇਹ ਲਗਾ ਰਹੇ ਹੋ ਇਹਨਾਂ ਦੀ ਬਾਡੀ ਦੇ ਉੱਤੇ, ਇਹ ਕੀ ਹੈ ਜੀ?
ਇਹਨੂੰ ਟੈਨ ਕਰੀਮ ਕਹਿੰਦੇ ਆ। ਬੇਸਿਕਲੀ ਇਸ ਲਈ ਹੁੰਦੀ ਜਦ ਲਾਈਟ ਪੜੇ ਤਾਂ ਕੱਲਾ ਕੱਲਾ ਜਿਹੜਾ ਮਸਲ ਹੈਗਾ ਉਹ ਰਿਫਲੈਕਟ ਕਰੇ, ਡੈਫੀਨੇਸ਼ਨ ਦਿਖੇ ਪ੍ਰੋਪਰ ਮਸਲ ਦੀ।
ਓਕੇ ਓਕੇ, ਮਤਲਬ ਇੱਕ ਮਸਲ ਨੂੰ ਦਿਖਾਉਣ ਲਈ ਇਹ ਚੀਜ਼ ਯੂਜ਼ ਕੀਤੀ ਹੈ।
ਉਸ ਲਈ ਲਾਉਂਦੇ ਆ ਮਸਲ ਨੂੰ। ਜਿੱਦਾਂ ਹੁਣ ਲੋਕਾਂ ਦੇ ਬਾਡੀ ਪਾਰਟ ਇੱਦਾਂ ਹੁੰਦੇ ਨਾ ਕਿ ਸਪੋਜ਼ ਆਰਮਸ ਡਾਰਕ ਨੇ ਤੇ ਬਾਕੀ ਹਿੱਸਾ ਲਾਈਟ ਹੈ, ਤਾਂ ਉਹ ਈਵਨ ਲੱਗੇ, ਤੇ ਜਦ ਉਸ 'ਤੇ ਲਾਈਟ ਪਏਗੀ ਉਹ ਪ੍ਰੋਪਰ ਜਿੰਨਾ ਬੰਦੇ ਨੇ ਸਟਰਗਲ ਕਰਿਆ ਉਹ ਦਿਖੇਗਾ। ਡੈਫੀਨੇਸ਼ਨ ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਜਿੱਦਾਂ ਕਲਰ ਹੁੰਦਾ, ਨਾਰਮਲ ਕਲਰ ਹੈ, ਤੁਸੀਂ ਪਾਣੀ ਨਾਲ ਧੋਗੇ ਆਰਾਮ ਨਾਲ ਨਿਕਲ ਜਾਏਗਾ।
ਕਿਵੇਂ ਹੁਣ ਤੁਹਾਡੇ ਐਥਲੀਟ ਦੇ ਦੇਖ ਰਹੇ ਇਹਨਾਂ ਨੂੰ ਪ੍ਰੋਪਰਲੀ ਹਨਾ, ਕੰਡੀਸ਼ਨ ਕਟਿੰਗ ਪ੍ਰੋਪਰਲੀ ਆਈ ਹੋਈ ਹੈ, ਤਾਂ ਤੁਸੀਂ ਇਸ ਚੀਜ਼ ਨੂੰ ਦੱਸ ਸਕਦੇ ਹੋ ਕਿ ਇਹ ਇਸ ਕੰਡੀਸ਼ਨ ਦੇ ਵਿੱਚ ਆਉਣ ਲਈ ਇੱਕ ਐਥਲੀਟ ਕਿੰਨੀ ਕੁ ਮਿਹਨਤ ਲੱਗਦੀ?
ਇਸ 'ਚ ਬਹੁਤ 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 ਜ਼ਿਆਦਾ ਮਿਹਨਤ ਹੈ। ਇਸ 'ਚ ਇਕੱਲੀ ਇਹਨਾਂ ਦੀ ਮਿਹਨਤ ਨਹੀਂ ਹੈ, ਜਿਹੜਾ ਇਹਨਾਂ ਦੇ ਨਾਲ ਇਹਨਾਂ ਦਾ ਪਰਿਵਾਰ ਹੈ, ਮਤਲਬ it's a team work. ਇਹ ਸਾਰਿਆਂ ਦੀ ਮਿਹਨਤ ਹੈ। ਜਿਹੜਾ ਇਹ ਸਟਰਗਲ ਕਰ ਰਹੇ ਹੈ ਉਹ ਘਰਦਿਆਂ ਦੇ ਉੱਤੇ ਵੀ ਜਾਂਦਾ ਹੈ। ਉਹ ਦੇਖਦੇ ਬੱਚਾ ਸਟਰਗਲ ਕਰ ਰਿਹਾ ਤਾਂ ਬੱਚੇ ਨੂੰ ਦੇਖ ਕੇ ਘਰਦਿਆਂ ਨੂੰ ਵੀ ਫੀਲ ਹੁੰਦਾ। ਮਤਲਬ it's a whole team work, ਇਹਨਾਂ ਦਾ ਇਕੱਲਿਆਂ ਦਾ ਸਟਰਗਲ ਨਹੀਂ ਹੈ। ਅਤੇ ਸਟਰਗਲ ਇੰਨਾ ਜ਼ਿਆਦਾ ਹੈ ਕਿ ਇਹਨਾਂ ਨੂੰ ਖਾਣਾ ਪੀਣਾ ਬਹੁਤ ਜ਼ਿਆਦਾ ਕੰਟਰੋਲ ਕਰਨਾ ਪੈਂਦਾ ਹੈ। ਇਹ ਕਿਤੇ ਪਾਰਟੀ ਨਹੀਂ ਜਾ ਸਕਦੇ ਕਿਉਂਕਿ ਮੂਡ ਉਸ ਟਾਈਪ ਦਾ ਨਹੀਂ ਹੁੰਦਾ ਹੈ, ਕਿਉਂਕਿ ਲੋਕ ਆਪਣਾ ਬਾਹਰ ਜਾ ਕੇ ਖਾਂਦੇ ਪੀਂਦੇ ਹੈ, ਇਹ ਕੀ ਕਰਨ ਜਾਣਗੇ? ਇਹਨਾਂ ਨੂੰ ਆਪਣੀ ਮੀਲ ਲੈ ਕੇ ਜਾਣੀ ਪੈਂਦੀ ਹੈ। ਤਾਂ it's like ਕਿ ਤੁਹਾਨੂੰ ਪੂਰੇ ਵਰਲਡ ਨਾਲ ਕੱਟ ਆਫ ਹੀ ਕਰਨਾ ਪੈਂਦਾ ਜਦ ਇਹ ਪ੍ਰੈਪ 'ਤੇ ਹੁੰਦੇ ਆਪਣੀ ਪ੍ਰੋਪਰ।
ਮਤਲਬ ਜਿਹੜੇ ਲਾਸਟ ਦਿਨ ਹੁੰਦੇ ਨੇ ਉਸ ਟਾਈਮ ਤਾਂ ਇਦੋਂ ਵੀ ਟਫ ਹੋ ਜਾਂਦਾ ਹੋਣਾ।
ਬਹੁਤ ਜ਼ਿਆਦਾ ਟਫ ਹੁੰਦਾ ਹੈ। ਹੁਣ ਕਈ ਕਈ ਕੋਚਿਸ ਹੁੰਦੇ ਆ ਜਿਹਦੇ ਸਾਲਟ ਐਂਡ ਵਾਟਰ ਵੀ ਬੰਦ ਕਰਾਉਂਦੇ ਆ, ਕਈ ਕਈ ਹੁੰਦੇ ਸਾਈਕਲਿੰਗ ਕਰਾਉਂਦੇ, ਕਈ ਕਈ ਹੁੰਦੇ ਆ ਜ਼ੀਰੋ ਕਾਰਬਸ 'ਤੇ ਲੈ ਕੇ ਜਾਂਦੇ ਆ। ਹੁਣ ਜਿੱਦਾਂ ਕਈ ਕਈ ਵਾਰ ਕੰਪੀਟੀਸ਼ਨ ਪ੍ਰੀਪੋਨ ਹੋ ਗਿਆ ਤਾਂ ਬਿਲਕੁਲ ਹੀ ਤੁਹਾਡੇ ਰੋਟੀ ਐਂਡ ਰਾਈਸ ਕੱਟ ਕਰ ਦਿੰਦੇ ਆ। ਤਾਂ ਇਹ ਚੀਜ਼ ਦਾ ਬਹੁਤ ਜ਼ਿਆਦਾ ਜਿੱਦਾਂ ਹੁਣ ਇੱਕ ਨਾਰਮਲ ਬੰਦਾ ਜੇ ਤੁਸੀਂ ਲੈ ਕੇ ਵੀ ਚਲੋ 60-70 ਕਿਲੋ ਦਾ ਵੀ, ਉਹ ਵੀ ਆਰਾਮ ਨਾਲ 2000 2500 ਕੈਲਰੀ ਲੈ ਸਕਦਾ ਹੈ। ਪਰ ਕੰਡੀਸ਼ਨ ਹੈ ਜੀ ਲਾਉਣ ਵਾਸਤੇ, ਜੇ ਸਪੋਜ਼ ਤੁਹਾਡੇ ਕੋਲ ਟਾਈਮ ਵੀ ਘੱਟ ਹੈ, ਲੋਕੀ ਹਜ਼ਾਰ ਹਜ਼ਾਰ ਕੈਲਰੀਜ਼, 800 800 ਕੈਲਰੀਜ਼ ਤੱਕ ਜਾਂਦੇ ਆ, ਜਿਸ 'ਚ ਮਤਲਬ ਇਹ ਲਾ ਲਓ ਕਿ ਤੁਹਾਨੂੰ ਬੋਲਣ ਤੱਕ ਦਾ ਮਨ ਨਹੀਂ ਕਰਦਾ, ਉੱਠਣ ਦਾ ਮਨ ਨਹੀਂ ਕਰਦਾ, ਜਿੱਥੇ ਪਏ ਹੋ ਪਏ ਹੋ, ਬਸ ਖਾਣਾ ਮਿਲ ਗਿਆ ਤਾਂ ਠੀਕ ਹੈ। ਜੇ ਕਿਸੇ ਨੇ ਛੇੜਿਆ ਤਾਂ ਚਿੜਚਿੜਾਹਟ ਹੁੰਦੀ ਹੈ। ਮਤਲਬ ਤੁਸੀਂ ਮੈਂਟਲ ਜਿੰਨਾ ਸਟ੍ਰੈਸ ਹੁੰਦਾ ਉਹ ਸਭ ਤੋਂ ਜ਼ਿਆਦਾ ਹੁੰਦਾ। ਵੇਟ ਲਿਫਟਿੰਗ ਹਰ ਕੋਈ ਕਰ ਲੈਂਦਾ, ਪਰ ਡਾਈਟ ਸਾਰਿਆਂ ਦੀ ਵੱਸ ਦੀ ਨਹੀਂ ਹੈ।
ਜਿਵੇਂ ਆਪਾਂ ਨੇ ਦੇਖਿਆ ਨਾ ਕਿ ਇਹ ਇਹਨਾਂ ਦੇ ਕੋਚ ਸੀਗੇ ਜੋ ਇਹਨਾਂ ਨੂੰ ਰੈਡੀ ਕਰਦੇ ਪਏ ਸੀਗੇ ਕਿ ਇੱਕ ਐਥਲੀਟ ਜਦੋਂ ਸਟੇਜ ਦੇ ਉੱਤੇ ਜਾਂਦਾ ਹੈ ਤਾਂ ਉਸ ਨੂੰ ਪਹਿਲਾਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਪੇਨ ਹੁੰਦਾ ਹੈ ਇਸ ਚੀਜ਼ ਦੇ ਵਿੱਚ। ਤਾਂ ਇਹ ਚੀਜ਼ ਤਾਂ ਆਪਾਂ ਨੂੰ ਹਨਾ ਡਿਫਾਈਨ ਹੋ ਗਈ, ਤੇ ਹੁਣ ਬਾਕੀ ਦੇਖਦੇ ਹਾਂ ਕਿ ਅੱਗੇ ਹੋਰ ਐਥਲੀਟ ਕਿਵੇਂ ਦੀ ਤਿਆਰੀ ਕਰਦੇ ਪਏ ਆ। ਇੱਕ ਅਜਿਹੇ ਐਥਲੀਟ ਮਿਲੇ ਨੇ ਬਾਡੀ ਬਿਲਡਰ, ਜਿਨ੍ਹਾਂ ਦੇ ਦਿਲ ਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਹੈ ਉਹਨਾਂ ਦੇ ਦਿਲ ਨੂੰ ਚਲਾਉਣ ਲਈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਆ ਇੱਕ ਚੀਜ਼ ਨਾ ਤੁਹਾਡੀ ਬੜੀ ਹਾਈਲਾਈਟ ਹੋ ਰਹੀ ਹੈ, ਇਹ ਕੀ ਹੈ ਜੀ?
ये पेसमेकर है सर, जो दिल को कंट्रोल करती है, अपने हार्ट बीट को कंट्रोल करती है अपने।
ਪੇਸਮੇਕਰ। ਤੁਸੀਂ ਬਾਡੀ ਬਿਲਡਿੰਗ ਕਰਦੇ ਹੋ?
हाँ जी, हाँ जी।
ਤੇ ਬਾਡੀ ਬਿਲਡਿੰਗ ਦੇ ਵਿੱਚ ਹਾਰਟ ਦੀ ਸਭ ਤੋਂ ਵੱਧ ਪ੍ਰੋਬਲਮ ਆਉਂਦੀ ਹੈ ਕਿ ਆਮ ਬੰਦਾ ਵੀ ਘਬਰਾਉਂਦਾ ਹਨਾ ਕਿ ਵੀ ਉਹਦੇ ਵਿੱਚ ਹਾਰਟ ਦੀਆਂ ਕਈ ਦੇਖਿਆ ਆਪਾਂ ਨੇ ਕੇਸ ਆਉਂਦੇ ਆ, ਪਰ ਉਸ ਦੇ ਬਾਵਜੂਦ ਵੀ ਤੁਸੀਂ ਇਸ ਕੰਡੀਸ਼ਨ ਦੇ ਵਿੱਚ ਬਾਡੀ ਬਿਲਡਿੰਗ ਕਰ ਰਹੇ ਹੋ।
हाँ जी, हाँ जी, बस जुनून है एक सर, शुरू से ही जुनून है। उसके बाद भी बहुत से अप डाउन आए, लेकिन फिर दोबारा ट्रैक पे पकड़ा गेम, उसके बाद आज आपके सामने।
ਇਹ ਚੀਜ਼ ਹੈ, ਜੋ ਹੋਈ ਹੈ, ਇਹ ਕਿਵੇਂ ਪ੍ਰੋਬਲਮ ਆਈ ਤੁਹਾਨੂੰ?
ये सर स्टार्टिंग से ही है, मेरे को 3-4 बार आ चुकी थी पहले हार्ट की दिक्कत।
ਅੱਛਾ, ਬਚਪਨ ਸੇ।
हाँ।
ਵੀ ਇਹ ਚੀਜ਼ ਹੈ ਕੀ ਆ? ਤੇ
ये पाजी अपने हार्ट को कंट्रोल करती है, हार्ट बीट हाई नहीं होने देती और लो नहीं होने देती।
ਅੱਛਾ, ਹਾਂ, ਪੇਨ ਵੀ ਤਾਂ ਕਿਤੇ ਨਾ ਕਿਤੇ?
बस पेन सहना पड़ता सर अपने जुनून के लिए।
ਪੇਨ ਹੁਣ ਵੀ ਹੁੰਦਾ?
हाँ जी, हाँ जी सर, पेन होता है। अभी पोजिंग करा तब भी हो रहा था।
ਤੇ ਤੁਹਾਨੂੰ ਡਰ ਨਹੀਂ ਲੱਗਦਾ ਕਦੇ?
नहीं सर, बस वही जुनून के सामने सब फीका।
ਬਾਕੀ ਤੁਸੀਂ ਦੇਖ ਰਹੇ ਹੋ ਕਿ ਕਦੇ ਸ਼ਾਇਦ ਮੇਰੇ ਹਿਸਾਬ ਨਾਲ ਮੈਂ ਤਾਂ ਨਹੀਂ ਕਦੇ ਐਵੇਂ ਦਾ ਕੁਝ ਦੇਖਿਆ ਕਿ ਇਹ ਮਸ਼ੀਨ ਜੇ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਦਿਲ ਨੂੰ ਚਲਾਉਂਦੀ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਦੇਖੋ, ਤੁਹਾਡੀ Health ਹੈ ਨਾ, ਇਹ ਸਭ ਤੋਂ ਵੱਡੀ ਵੈਲਥ ਹੈਗੀ ਹੈ। ਦੁਨੀਆ ਦੀ ਕੋਈ ਪੈਸਾ, ਕੋਈ ਚੀਜ਼ ਤੁਹਾਨੂੰ ਵੈਲਥ ਤੇ ਮਿਲ ਜਾਂਦੀ ਹੈ, Health ਨਹੀਂ ਮਿਲ ਦੇ ਸਕਦਾ ਕੋਈ ਵੀ ਤੁਹਾਨੂੰ। ਤੇ ਸਾਡੇ ਜਿੰਨਾ ਜਿਮਿੰਗ ਸਾਨੂੰ ਪ੍ਰੋਬਲਮ ਆਉਂਦੀਆਂ ਥੋੜ੍ਹੀਆਂ ਜਦੋਂ ਕੁਝ ਬੰਦੇ ਇੱਦਾਂ ਹੁੰਦੇ, ਪਰ ਫਿਰ ਵੀ ਸਾਡੇ ਪਰਸ਼ੂ ਕਰਕੇ ਉਹਨਾਂ ਨੂੰ ਜਿਮਿੰਗ ਵਿੱਚ ਕੁਛ ਅਗਰ ਬੰਦਿਆਂ ਕੋਲ ਪੈਸਾ ਨਹੀਂ ਵੀ ਹੁੰਦਾ, ਜਿਮ ਵਾਲੇ ਵੀ ਸਾਡੇ, ਅਸੀਂ ਉਹਨਾਂ ਨੂੰ ਕਹਿ ਕੇ ਰੱਖਦੇ ਹੁੰਦੇ ਕਿ ਯਾਰ ਅਗਲੇ ਵਾਸਤੇ ਘੱਟ ਕਰਕੇ ਉਹਨਾਂ ਨੂੰ ਸਪਾਂਸਰਸ਼ਿਪ ਕਰਕੇ। ਅਸੀਂ ਇੱਥੇ ਵੀ ਕੋਈ ਅਗਰ ਮੁੰਡਾ ਜਾਂ ਕੁੜੀ ਸਾਨੂੰ ਅਗਰ ਲੱਗਦਾ ਹੈ ਨਾ ਕਿ ਕੋਈ ਪੈਸੇ ਨਹੀਂ ਹੈ ਕਿਸੇ ਕੋਲ, ਅਸੀਂ ਕੋਈ ਕੁੜੀਆਂ ਦਾ ਵੀ ਅਸੀਂ ਉਹਨੂੰ ਵੀ ਫ੍ਰੀ ਇੱਧਰ ਇੱਧਰ ਕਰਨ ਦਿੰਦੇ ਹੈਗੇ ਪ੍ਰੋਗਰਾਮਿੰਗ ਵਿੱਚ।
ਫਿਟਨੈਸ ਪ੍ਰਮੋਟ ਕਰਨਾ ਚਾਹੁੰਦੇ ਹਾਂ, ਠੀਕ ਹੈ। ਬਾਡੀ ਬਿਲਡਿੰਗ ਇੱਕ ਬਹੁਤ ਟਫ ਸਪੋਰਟ ਹੈ। ਮਤਲਬ ਜੋ ਬਾਡੀ ਬਿਲਡਿੰਗ ਦੀ ਤਿਆਰੀ ਕਰ ਰਿਹਾ ਹੈ, ਉਹ ਮਤਲਬ ਇੱਕ ਆਮ ਬੰਦਾ ਰਿਅਲਾਈਜ਼ ਨਹੀਂ ਕਰ ਸਕਦਾ ਕਿ ਕਿੰਨਾ ਡਿਫਿਕਲਟ ਹੈ ਇੰਨਾ ਡਾਈਟ ਕੰਟਰੋਲ ਕਰਨਾ ਇੰਨੇ ਲੰਬੇ ਟਾਈਮ ਤੋਂ, ਠੀਕ ਹੈ। ਸੈਕੰਡਲੀ, ਗੇਮ ਐਕਸਪੈਂਸਿਵ ਵੀ ਬਹੁਤ ਹੈ, ਬਹੁਤ ਟਫ ਹੈ। ਮਤਲਬ ਮਿਹਨਤ ਕਰਨਾ, ਇੱਥੇ ਤੱਕ ਪਹੁੰਚਣਾ, ਸਟੇਜ ਤੱਕ ਆਣਾ ਈਜ਼ੀ ਨਹੀਂ ਹੈ, ਮਤਲਬ it's very tough.
ਜਿਹੜੇ ਐਥਲੀਟ ਵਿਨਰ ਹੁੰਦੇ ਨੇ, ਉਹਨਾਂ ਨੂੰ ਪ੍ਰਾਈਜ਼ ਮਨੀ ਵੀ ਮਿਲਦੀ ਹੈ?
ਪ੍ਰਾਈਜ਼ ਮਨੀ ਮਿਲਦੀ ਹੈ, ਅਸੀਂ ਦਿੰਦੇ ਹਾਂ, ਕੈਸ਼ ਅਵਾਰਡ ਦਿੰਦੇ ਹਾਂ, ਸਪਲੀਮੈਂਟਸ ਦਿੰਦੇ ਹਾਂ। ਫਸਟ ਨੂੰ ਵੀ ਦੇ ਰਹੇ ਹਾਂ, ਸੈਕੰਡ ਨੂੰ ਵੀ, ਥਰਡ, ਫੋਰਥ, ਸਭ ਟੌਪ 5 ਨੂੰ, ਪੰਜੋਂ ਨੂੰ ਅਸੀਂ ਪ੍ਰਾਈਜ਼ ਵੀ ਦੇ ਰਹੇ ਹਾਂ, ਕੈਸ਼ ਵੀ ਦੇ ਰਹੇ ਹਾਂ, ਨਾਲ ਸਪਲੀਮੈਂਟਸ ਵੀ ਦੇ ਰਹੇ ਹਾਂ।
ਅੱਜ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਜੇਪਾਲ ਦੇ ਨਾਲ ਲਾਡੀ ਲਵੀ, PTC news, Chandigarh.